ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਪ੍ਰਬੰਧਕਾਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਸੱਦਾ ਦਿੱਤਾ ਔਰ ਤੁਹਾਡੀ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਅੱਜ ਤੁਸੀਂ ਸਾਰੇ ਦਸਮ ਪਾਤਸ਼ਾਹ ਦਾ ਪ੍ਰਕਾਸ਼ ਉਤਸਵ ਮਨਾ ਰਹੇ ਹੋ। ਸਮੁੱਚੀ ਇਲਾਕਾ ਨਿਵਾਸੀ ਸੰਗਤ ਨੂੰ ਦਸਮ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਮਨਾਉਣ ਦੀ ਖੁਸ਼ੀ ਵਿੱਚ ਲੱਖ ਲੱਖ ਵਧਾਈ ਦਿੰਦਾ ਹਾਂ। ਮੈਂ ਨੂੰ ਇਹ ਨਹੀਂ ਸੀ ਪਤਾ ਭਈ ਇਹ ਸਮਾਗਮ ਕਿਸ ਵਾਸਤੇ ਹੋ ਰਿਹਾ ਹੈ, ਤੇ ਜਦ ਇੱਥੇ ਮੈਂ ਪਹੁੰਚਿਆ, ਬਾਹਰ ਦਸਮ ਪਾਤਸ਼ਾਹ ਦੀ ਤਸਵੀਰ ਵੇਖੀ ਤੇ ਮਨ ਨੂੰ ਬੜੀ ਤਸੱਲੀ ਹੋਈ ਕਿ ਅੱਜ ਇਸ ਇਲਾਕੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਪ੍ਰਬੰਧਕਾਂ ਦੇ ਸਹਿਯੋਗ ਨਾਲ ਦਸਮ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਬੜੇ ਸ਼ਾਨਾ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਰਸਤਾ ਭੁੱਲ ਗਏ ਸੀ ਤੇ ਮੈਂ ਡਰਾਈਵਰ ਨੂੰ ਕਿਹਾ, ਇਸ ਭਈਏ ਕੋਲ ਹੀ ਪੁੱਛ ਲੈ। ਤਕਰੀਬਨ ਅੱਠ ਕਿਲੋਮੀਟਰ ਦੂਰ ਉਸਨੇ ਕਿਹਾ, ਜੀ ਇਸ ਪਾਸੇ ਮੁੜ ਜਾਓ। ਤਾਂ ਇਹ ਦੱਸਦਾ ਕਿ ਤੁਹਾਡੇ ਇਸ ਸਮਾਗਮ ਦਾ ਬਾਕੀ ਬੰਦਿਆਂ ਨੂੰ ਅੱਜ ਇਲਮ ਸੀ ਵੀ ਇੱਥੇ ਬਹੁਤ ਵੱਡਾ ਸਮਾਗਮ ਹੋ ਰਿਹਾ। ਦਸਮ ਪਾਤਸ਼ਾਹ ਬਾਰੇ ਮੈਂ ਇਤਨੀ ਗੱਲ ਕਹਿ ਸਕਦਾ ਵਾਂ, ਬਹੁਤਾ ਸਮਾਂ ਨਹੀਂ ਹੈ, ਕਿ ਜੇ ਅੱਜ ਹਿੰਦੁਸਤਾਨ ਦਾ ਨਕਸ਼ਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਦੇਖ ਰਹੇ ਹੋ, ਤਾਂ ਇਹਦੀ ਵਾਹਿਦ ਕਰਾਮਾਤ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਦੀ ਹੈ। ਹਿੰਦੁਸਤਾਨ ਦੀ ਆਜ਼ਾਦੀ ਲਈ, ਧਰਮ ਵਿੱਚ ਪਰਪੱਕਤਾ ਲਿਆਉਣ ਦੇ ਲਈ ਸਭ ਤੋਂ ਪਹਿਲੀ ਇਸ ਸਦੀ ਦੇ ਵਿੱਚ, ਪਿਛਲੀਆਂ ਛੇ ਸਦੀਆਂ, ਦਸ ਸਦੀਆਂ 'ਚ ਕਿਸੇ ਨੇ ਜੇਲ੍ਹ ਕੱਟੀ ਹੈ ਤੇ ਗੁਰੂ ਨਾਨਕ ਸਾਹਿਬ ਨੇ ਬਾਬਰ ਦੀ ਜੇਲ੍ਹ ਕੱਟੀ ਹੈ, ਜਿੱਥੇ ਜੇਲ੍ਹ ਦੇ ਵਿੱਚ ਜਦ ਉਹਨਾਂ ਨੂੰ ਚੱਕੀ ਪੀਹਣ ਦੇ ਲਈ ਕਿਹਾ ਗਿਆ ਤੇ ਚੱਕੀ ਪੀਸਦੀ ਗਈ, ਜੋ ਵੀ ਉਹਨਾਂ ਨੇ ਅੱਗੇ ਰੱਖੀਆਂ, ਕਣਕ ਰੱਖੀ, ਬਾਜਰਾ ਰੱਖਿਆ। ਤੇ ਜਦ ਜੇਲ੍ਹ ਦੇ ਅਧਿਕਾਰੀਆਂ ਨੇ ਇਹ ਗੱਲ ਵੇਖੀ ਤਾਂ ਉੱਤੇ ਸੁਨੇਹਾ ਦਿੱਤਾ। ਗੱਲ ਲੰਬੀ ਨਹੀਂ ਕਰਨੀ ਚਾਹੁੰਦਾ। ਇਸ ਹਿੰਦੁਸਤਾਨ ਦੀ ਆਜ਼ਾਦੀ ਲਈ, ਇੱਥੇ ਦੇ ਧਰਮ ਨੂੰ ਬਚਾਉਣ ਲਈ ਗੁਰੂ ਨਾਨਕ ਸਾਹਿਬ ਦੀ ਸ਼ੁਰੂਆਤ ਕੀਤੀ ਸੀ। ਪੰਜਵੇਂ ਪਾਤਸ਼ਾਹ ਨੇ ਜਿਹੜੀ ਸ਼ਹਾਦਤ ਦਿੱਤੀ, ਉਹਦਾ ਤਅੱਲੁਕ ਵੀ ਇਹਦੇ ਨਾਲ ਸੀ। ਉਸ ਵਕਤ ਦੇ ਹੁਕਮਰਾਨ ਇਹ ਚਾਹੁੰਦੇ ਸਨ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਬਾਣੀ ਦਰਜ ਹੋ ਰਹੀ ਹੈ, ਪਹਿਲੇ ਚਾਰ ਗੁਰੂ ਸਾਹਿਬਾਨ ਦੀ, ਪੰਜਵੇਂ ਪਾਤਸ਼ਾਹ ਦੀ, ਭਗਤਾਂ ਦੀ, ਉਹਦੇ ਵਿੱਚ ਚੰਦੂ ਦੇ ਕਹਿਣ ਤੇ ਜਹਾਂਗੀਰ ਨੇ ਕਿਹਾ ਸੀ ਕਿ ਫਲਾਣੇ ਕਵੀ ਦੀ ਬਾਣੀ ਦਰਜ ਕੀਤੀ ਜਾਏ, ਤੇ ਪੰਜਵੇਂ ਪਾਤਸ਼ਾਹ ਨੇ ਇਹ ਗੱਲ ਕਹਿ ਕੇ ਨਾ ਕਰ ਦਿੱਤੀ ਕਿ ਇੱਥੇ ਉਸੇ ਦੀ ਬਾਣੀ ਦਰਜ ਹੋਏਗੀ ਜੋ ਉਸ ਅਕਾਲ ਪੁਰਖ ਨੂੰ ਮੰਨਦਾ ਹੈ, ਜਿਹਦਾ ਅਕਾਲ ਪੁਰਖ ਤੇ ਵਿਸ਼ਵਾਸ ਹੈ। ਔਰ ਨਾ ਕਰਤੀ। ਬਾਅਦ ਤੇ ਚਲੋ ਉਸਨੇ ਬਹਾਨਾ ਬਣਾ ਲਿਆ ਆਪਣੀ ਧੀ ਦਾ ਰਿਸ਼ਤਾ ਦੇ ਕੇ, ਜਿਹੜੇ ਉੱਥੋਂ ਦੇ ਸਿੱਖਾਂ ਨੇ ਨਾ ਕਰਤੀ ਬਈ ਇਸ ਦੀ ਲੜਕੀ ਨਾਲ ਤੁਸੀਂ ਰਿਸ਼ਤਾ ਨਹੀਂ ਕਰਨਾ। ਤੇ ਉਸਨੇ ਜਿਹੜੇ ਤਸੀਹੇ ਦਿੱਤੇ ਉਹ ਦੁਨੀਆ ਦੇ ਇਤਿਹਾਸ ਦੇ ਵਿੱਚ ਕਿਸੇ ਜਗ੍ਹਾ ਨਹੀਂ ਮਿਲ ਸਕਦੇ। ਅਸੀਂ ਤਕਰੀਬਨ ਅੱਜ ਤੋਂ ਨੌ ਸਾਲ ਪਹਿਲਾਂ ਲਾਹੌਰ ਦੇ ਵਿੱਚ ਡੇਰਾ ਸਾਹਿਬ, ਜਿੱਥੇ ਮਹਾਰਾਜ ਦੀ ਸ਼ਹਾਦਤ ਹੋਈ ਸੀ, ਸ਼ਹਾਦਤ ਦੇ ਤਸੀਹੇ ਤਾਂ ਕਈ ਜਗ੍ਹਾ ਦਿੱਤੇ ਗਏ ਸਨ, ਪਰ ਅਖੀਰ ਇਸ ਜਗ੍ਹਾ ਤੋਂ ਰਾਵੀ ਵਗਦੀ ਸੀ ਤੇ ਤਸੀਹੇ ਦੇਣ ਲਈ ਉਬਲੇ ਸਰੀਰ ਤੇ ਗਰਮ ਰੇਤਾ ਪਾਉਣ ਤੇ ਉਹਨਾਂ ਨੇ ਕਿਹਾ ਹੁਣ ਇਸ ਨਦੀ ਦੇ ਵਿੱਚ ਇਸ਼ਨਾਨ ਕਰੋ ਤਾਂ ਕਿ ਤਸੀਹੇ ਹੋਰ ਵੱਧ ਜਾਣ। ਤੇ ਉਸ ਜਗ੍ਹਾ ਤੇ ਜਿਹੜਾ ਸ਼ਹਾਦਤ ਦੀ ਜਗ੍ਹਾ ਸੀ, ਉੱਥੇ ਗੁਰਦੁਆਰਾ ਬੜਾ ਆਲੀਸ਼ਾਨ ਬਣ ਰਿਹਾ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਸ ਮੁਗਲਿਆ ਹਕੂਮਤ ਨੇ ਇਸ ਸਥਾਨ ਤੇ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਦਿੱਤੀ, ਅੱਜ ਉਸ ਵਕਤ ਦੋ ਹਜ਼ਾਰ ਪੰਦਰਾਂ ਵਿੱਚ ਵੀ ਉੱਥੇ ਮੁਸਲਮਾਨਾਂ ਦੀ ਹਕੂਮਤ ਸੀ ਔਰ ਇਹ ਕਿਹਾ ਗਿਆ ਸੀ ਇਹ ਇਸਲਾਮੀ ਮੁਲਕ ਹੈ। ਉਸ ਮੁਲਕ ਵਿੱਚ ਅਸੀਂ ਪੰਜਵੇਂ ਪਾਤਸ਼ਾਹ ਦੀ ਯਾਦਗਾਰ ਬੜੀ ਆਲੀਸ਼ਾਨ ਉਸਾਰੀ ਗਈ ਉਸ ਅਕਾਲ ਪੁਰਖ ਦੀ ਰਹਿਮਤ ਨਾਲ। ਕਦੀ ਮੌਕਾ ਮਿਲੇ ਤੇ ਉਸ ਜਗ੍ਹਾ ਜ਼ਰੂਰ ਦਰਸ਼ਨ ਜਾ ਕੇ ਕਰਨਾ। ਅੱਜ ਜਿਹੜੀ ਗੱਲ ਮੈਂ ਸ਼ੁਰੂ ਕੀਤੀ ਸੀ ਦਸਵੇਂ ਪਾਤਸ਼ਾਹ ਦੀ ਜ਼ਿੰਦਗੀ ਦੀ, ਨੌ ਸਾਲ ਦੀ ਉਮਰ ਵਿੱਚ ਗੁਰੂ ਨਾਨਕ ਸਾਹਿਬ ਨੇ ਜਨੇਊ ਪਹਿਨਣ ਤੋਂ ਨਾ ਕਰਤੀ ਸੀ, ਮੈਂ ਜਨੇਊ ਨਹੀਂ ਪਹਿਨਣਾ। ਤੇ ਨੌ ਸਾਲ ਦੀ ਉਮਰ 'ਚ ਦਸਵੇਂ ਪਾਤਸ਼ਾਹ ਦੇ ਰੂਪ ਵਿੱਚ ਦਸਵੇਂ ਗੁਰੂ ਨਾਨਕ ਨੇ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਿਤਾ ਨੂੰ ਕਿਹਾ, ਜੇ ਇਹ ਧਰਮ ਕਿਸੇ ਵੱਡੇ ਮਹਾਂਪੁਰਖ ਦੀ ਸ਼ਹਾਦਤ ਨਾਲ ਬਚਦਾ ਹੈ ਤਾਂ ਅੱਜ ਤੁਹਾਡੇ ਤੋਂ ਵੱਡਾ ਮਹਾਂਪੁਰਖ ਇਸ ਸੰਸਾਰ ਵਿੱਚ ਕੌਣ ਹੈਗਾ?
ਤੇ ਇਹਨਾਂ ਦੀ ਸ਼ਹਾਦਤ ਦੇ ਕੇ ਇਹਨਾਂ ਦੇ ਧਰਮ ਨੂੰ ਬਚਾਇਆ ਜਾਵੇ, ਤੇ ਧਰਮ ਬਚਿਆ, ਧਰਮ ਬਚਿਆ। ਗੱਲ ਮੈਂ ਲੰਬੀ ਨਹੀਂ ਕਰਨੀ ਚਾਹੁੰਦਾ, ਮੈਂ ਆਉਣਾ ਚਾਹੁੰਦਾ। ਉਸ ਦਸਮ ਪਾਤਸ਼ਾਹ ਨੇ ਫਿਰ ਖਾਲੀ ਇਸ ਹਿੰਦੁਸਤਾਨ ਦੀ ਮਜ਼ਹਬ ਨੂੰ, ਇਸ ਹਿੰਦੁਸਤਾਨ ਨੂੰ ਬਚਾਉਣ ਲਈ ਹਜ਼ਾਰਾਂ ਆਪਣੇ ਪਿਆਰਾਂ ਤੋਂ ਪਿਆਰੇ ਸਿੰਘਾਂ ਦੀਆਂ ਕੁਰਬਾਨੀਆਂ ਦਿੱਤੀਆਂ, ਸਾਹਿਬਜ਼ਾਦਿਆਂ ਦੀਆਂ ਸ਼ਹਾਦਤ ਦਿੱਤੀਆਂ। ਤੇ ਜਦ ਦਿੱਲੀ ਪਹੁੰਚੇ ਤੇ ਉਹਨਾਂ ਨੇ ਜਫਰਨਾਮੇ ਦੇ ਰੂਪ ਵਿੱਚ ਔਰੰਗਜ਼ੇਬ ਨੂੰ ਚਿੱਠੀ ਲਿਖੀ ਸੀ, ਜਿਸ ਨੂੰ ਔਰੰਗਜ਼ੇਬ ਪੜ੍ਹ ਕੇ ਤੇ ਹਿਲ ਗਿਆ ਬਿਲਕੁਲ। ਜਿਹੜਾ ਕਿਸੇ ਲੜਾਈ ਤੋਂ ਡਰਦਾ ਨਹੀਂ ਸੀ, ਬੜਾ ਜ਼ਾਲਮ ਗਿਣਿਆ ਜਾਂਦਾ ਸੀ, ਪਰ ਦਸਮ ਪਾਤਸ਼ਾਹ ਦੀ ਲਿਖਤ ਦੇ ਨਾਲ ਉਹ ਝੰਜੂੜਿਆ ਗਿਆ ਤੇ ਬੇਨਤੀ ਕੀਤੀ ਕਿ ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ। ਦਸਮ ਪਾਤਸ਼ਾਹ ਦਿੱਲੀ ਤੋਂ ਚੱਲੇ, ਉਹ ਹੈਦਰਾਬਾਦ ਤੋਂ ਚੱਲਿਆ, ਪਰ ਔਰੰਗਾਬਾਦ ਦਸਮ ਪਾਤਸ਼ਾਹ ਦੀ ਇਤਿਹਾਸਕਾਰ ਦੱਸਦੇ ਨੇ ਵੀ ਚਿੱਠੀ ਪੜ੍ਹਨ ਤੋਂ ਬਾਅਦ ਉਹ ਬੜਾ ਬੇਚੈਨ ਰਿਹਾ ਤੇ ਉਹ ਗੁਜ਼ਰ ਗਿਆ, ਮੇਲ ਨਹੀਂ ਹੋ ਸਕਿਆ। ਮੈਂ ਦੱਸਣਾ ਚਾਹੁੰਦਾ ਕਿ ਜੇ ਇਹ ਕੁਰਬਾਨੀਆਂ ਦਸਮ ਪਾਤਸ਼ਾਹ ਨਾ ਕਰਦੇ, ਅੱਜ ਇਹ ਜੋ ਕੁਝ ਅੱਜ ਹਿੰਦੁਸਤਾਨ ਦੇ ਵਿੱਚ ਹੋ ਰਿਹਾ ਹੈ ਇਹ ਹੁੰਦਾ? ਅੱਜ ਜਿਹੜਾ ਅੱਜ ਰਾਮ ਮੰਦਿਰ ਬਣਿਆ ਹੈ, ਮੈਂ ਇਹ ਕਹਿ ਸਕਦਾ ਵਾਂ ਇਹ ਸਿਰਫ ਤੇ ਸਿਰਫ ਬਦੌਲਤ ਗੁਰੂ ਨਾਨਕ ਸਾਹਿਬ ਤੇ ਦਸਵੇਂ ਪਾਤਸ਼ਾਹ ਦੀ ਤੇ ਗੁਰੂ ਸਾਹਿਬਾਨ ਦੀ ਸ਼ਹਾਦਤ ਦੀ ਹੈ, ਵਰਨਾ ਇੱਥੇ ਕਿੱਥੇ ਕਰਨਾ ਸੀ, ਕੀ ਹੋਣਾ ਸੀ। ਮੈਂ ਗੱਲ ਲੰਬੀ ਨਹੀਂ ਕਰਨਾ ਚਾਹੁੰਦਾ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ, ਇਸ ਇਲਾਕੇ ਦੇ ਵਿੱਚ ਮੇਰੇ ਪ੍ਰਬੰਧ ਦੌਰਾਨ ਸਰਦਾਰ ਪ੍ਰੀਤਮ ਸਿੰਘ ਜੀ ਬੜੀ ਵਾਰ ਸਾਡੇ ਕੋਲ ਆਏ, ਸੰਗਤ ਲੈ ਕੇ ਆਏ, ਤੇ ਮੈਂ ਕਹਿ ਸਕਦਾ ਵਾਂ ਕਿ ਜਿਹੜੀਆਂ ਗੱਲਾਂ ਜਿਨ੍ਹਾਂ ਗੱਲਾਂ ਇਹਨਾਂ ਨੇ ਸਾਨੂੰ ਹੁਕਮ ਕੀਤਾ, ਅਸੀਂ ਉਹਨਾਂ ਗੱਲਾਂ ਦੀ ਪੂਰੀ ਪੂਰੀਆਂ ਕੀਤੀਆਂ ਸਨ। ਅੱਜ ਮੈਨੂੰ ਅਫਸੋਸ ਹੈ ਕਿ ਸਟੇਟ ਸਕੱਤਰ ਸਾਹਿਬ ਨੇ ਕਿਹਾ ਕਿ ਬੜੇ ਵਾਅਦੇ ਕਰਕੇ ਗਏ, ਪਰ ਕੋਈ ਵਾਅਦਾ ਪੂਰਾ ਨਹੀਂ ਹੋਇਆ। ਇਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਦਿੱਲੀ ਦੇ ਸਿੱਖਾਂ ਦੀ ਕਮੇਟੀ ਨਹੀਂ, ਇਹ ਸੰਸਾਰ ਭਰ ਦੇ ਸਿੱਖਾਂ ਦੀ ਕਮੇਟੀ ਹੈ। ਸੰਸਾਰ ਭਰ ਦਾ ਕੋਈ ਵੀ ਸਿੱਖ ਅਗਰ ਉੱਥੇ ਆਵੇ ਤਾਂ ਉਹਨਾਂ ਨੇ ਕੋਈ ਸਾਰ ਨਹੀਂ ਕਰਨਾ, ਗੁਰੂ ਦੇ ਸਿੱਖ ਦੀ ਮਦਦ ਕਰਨੀ ਇਹ ਉਹਨਾਂ ਦਾ ਫਰਜ਼ ਹੈ। ਮੈਨੂੰ ਯਾਦ ਹੈ ਮੇਰੇ ਟਾਈਮ ਦੇ ਵਿੱਚ ਆਸਟਰੀਆ ਦੇ ਵਿੱਚ, ਵਿਆਨਾ ਦੇ ਵਿੱਚ ਕੁਝ ਸਿੰਘਾਂ ਨੂੰ ਬਹੁਤ ਤਸੀਹੇ ਦੇ ਕੇ ਜ਼ਖਮੀ ਕੀਤਾ ਗਿਆ ਸੀ। ਉਹਨਾਂ ਦਾ ਕਸੂਰ ਸਿਰਫ ਇਤਨਾ ਸੀ ਕਿ ਜਿਹੜਾ ਭਗਤ ਰਵਿਦਾਸ ਦਾ ਇੱਥੋਂ ਦਾ ਹੁਣ ਸੀ ਕੋਈ ਮੁਖੀ, ਉਸਨੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਆਪਣਾ ਆਸਣ ਲਾਇਆ ਸੀ ਤੇ ਉਹਨਾਂ ਨੌਜਵਾਨਾਂ ਨੇ ਕਿਹਾ ਸੀ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਤੂੰ ਆਸਣ ਨਹੀਂ ਲਾ ਸਕਦਾ। ਜਿਹੜੇ ਰੁਮਾਲੇ ਲੋਕੀ ਲੈ ਕੇ ਆਉਂਦੇ ਸਨ, ਉਹਦੇ ਪੈਰਾਂ ਨੂੰ, ਅੰਗੂਠੇ ਨੂੰ ਛੂੰਹਦੇ ਸਨ ਤੇ ਫਿਰ ਗੁਰੂ ਗ੍ਰੰਥ ਸਾਹਿਬ ਤੇ ਭੇਟ ਕੀਤੇ ਜਾਂਦੇ ਸਨ। ਉਹਨਾਂ ਸਿੰਘਾਂ ਦੇ ਵਿਰੋਧ ਤੇ ਜੋ ਉਹਨਾਂ ਨੇ ਤਸੀਹੇ ਦਿੱਤੇ ਗਏ, ਪਰ ਉਹਦੇ ਵਿੱਚ ਇੱਕ ਅੱਧ ਸਾਧ ਉਹਨਾਂ ਦਾ ਚਲਾ ਗਿਆ। ਉਹਨਾਂ ਦੇ ਮੁਕੱਦਮੇ ਜਦ ਉਹਨਾਂ ਨੇ ਕਿਹਾ ਵੀ ਅਸੀਂ ਦਿੱਲੀ, ਅਸੀਂ ਇਸ ਯੋਗ ਨਹੀਂ, ਸਮਰੱਥਾ ਨਹੀਂ ਕਿ ਅਸੀਂ ਮੁਕੱਦਮੇ ਲੜ ਸਕੀਏ, ਅਸੀਂ ਦਿੱਲੀ ਤੋਂ ਟਾਪ ਦੇ ਵਕੀਲ ਭੇਜੇ, ਉੱਥੋਂ ਵਕੀਲ ਕੀਤੇ ਔਰ ਇਹ ਫਰਜ਼ ਆਪਣਾ ਸਮਝਿਆ ਕਿ ਇਹਨਾਂ ਦੀ ਮਦਦ ਕਰਨੀ ਔਰ ਇਹਨਾਂ ਦੀ ਸੇਵਾ ਕਰਨੀ ਸਾਡਾ ਫਰਜ਼ ਹੈਗਾ। ਉਹ ਮੁਕੱਦਮੇ ਜਿਹਦੇ ਵਿੱਚ ਉਹਨਾਂ ਦੀ ਫਾਂਸੀ ਹੋਣੀ ਸੀ, ਉਹ ਪੰਜ ਛੇ ਸਾਲਾਂ ਦੀ ਉਮਰ ਕੈਦ ਤਬਦੀਲ ਹੋਏ। ਬਾਅਦ ਦੇ ਸਾਰਿਆਂ ਨੇ ਉਹਨਾਂ ਦੀ ਮਦਦ ਕੀਤੀ, ਸ਼੍ਰੋਮਣੀ ਕਮੇਟੀ ਨੇ ਵੀ ਕੀਤੀ, ਸਾਰਿਆਂ ਨੇ ਕੀਤੀ। ਕਹਿਣ ਦੀ ਮੁਰਾਦ ਹੈ ਕਿ ਦੁਨੀਆ ਦੇ ਕਿਸੇ ਤਖਤੇ ਵਿੱਚ ਕਿਸੇ ਸਿੱਖ ਨੂੰ ਕੋਈ ਲੋੜ ਪਈ ਤਾਂ ਉਸ ਵਕਤ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਸਿੱਖ ਦੇ, ਉਸ ਗੁਰੂ ਦੇ ਸਿੱਖ ਦੇ ਸਿਰ ਤੇ ਖੜ੍ਹੀ ਹੋਣੀ ਆਪਣਾ ਵਚਨ ਸਮਝਦੀ ਸੀ, ਆਪਣਾ ਫਰਜ਼ ਸਮਝਦੀ ਸੀ। ਮੈਨੂੰ ਬੜੀ ਖੁਸ਼ੀ ਹੋਈ ਹੈ ਇਸ ਗੱਲ ਤੇ। ਮੈਨੂੰ ਪਤਾ ਹੈ ਕਿ ਇਸ ਇਲਾਕੇ ਦੇ ਸਿੱਖ ਗੁਰੂ ਨਾਲ ਜੁੜੇ ਹੋਏ ਨੇ ਔਰ ਬਹੁਤ ਸਾਰੇ ਗ੍ਰੰਥੀ ਸਿੰਘ, ਰਾਗੀ ਸਿੰਘ ਇਸ ਇਲਾਕੇ ਦੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਹੀ ਨਹੀਂ, ਬਾਕੀ ਜਗ੍ਹਾ ਵੀ ਬੜੀਆਂ ਸੇਵਾ ਕਰ ਰਹੇ ਨੇ। ਔਰ ਇਸ ਗੱਲ ਦਾ ਮੈਨੂੰ ਹਮੇਸ਼ਾ ਮਾਣ ਰਿਹਾ ਹੈ ਕਿ ਅੱਜ ਦੇ ਯੁੱਗ ਦੇ ਵਿੱਚ ਜਦ ਮੈਨੂੰ ਪਤਾ ਲੱਗਦਾ ਕਿ ਇਹ ਰਾਗੀ ਸਿੰਘ ਲੁਬਾਣਾ ਬਰਾਦਰੀ ਨਾਲ ਸੰਬੰਧ ਰੱਖਦਾ ਹੈ, ਤੇ ਮੈਂ ਉਹਦਾ ਬਹੁਤਾ ਇਮਤਿਹਾਨ ਨਹੀਂ ਲੈਂਦਾ। ਮੈਨੂੰ ਪਤਾ ਹੈ ਇਹਨੇ ਪਰਿਵਾਰ ਤੋਂ ਆਪਣੀ ਸਿੱਖੀ ਦੀ ਦਾਤ ਲਈ ਹੋਈ ਹੈ, ਸਿੱਖੀ ਦੀ ਗੁੜ੍ਹਤੀ ਲਈ ਹੋਈ ਹੈ, ਤੇ ਬਹੁਤੇ ਮੈਂ ਇਮਤਿਹਾਨ 'ਚ ਨਹੀਂ ਪੈਂਦਾ ਤੇ ਉਹਨਾਂ ਨੂੰ ਗੁਰੂ ਘਰ ਸੇਵਾ ਕਰਨ ਦਾ ਮੌਕਾ ਦਿੰਦਾ। ਜਿਹੜੀ ਗੱਲ ਕਰਨ ਵਾਲੀ ਹੈ ਤੁਸੀਂ ਕੀਤੀ ਹੈ ਕਿ ਅੱਸੀ ਟੀਚਰਾਂ ਦਾ ਵਾਅਦਾ ਕਰਕੇ ਗਏ ਸਨ, ਨਹੀਂ ਸੀ ਹੋਇਆ। ਸਰਦਾਰ ਕਰਤਾਰ ਸਿੰਘ ਜੀ ਚਾਵਲਾ ਬੈਠੇ ਹੋਏ ਹਨ। ਪੰਜ ਟੀਚਰਾਂ ਦੀ ਤਨਖਾਹ ਪੰਜ ਹਜ਼ਾਰ ਰੁਪਇਆ ਮਹੀਨਾ ਇਹ ਦੇਣਗੇ, ਪੰਜ ਹਜ਼ਾਰ ਰੁਪਇਆ ਮਹੀਨਾ ਦਾਸ ਦੇਗਾ।
ਔਰ ਮੈਂ ਇਹ ਵੀ ਕੋਸ਼ਿਸ਼ ਕਰਾਂਗਾ, ਤੁਸੀਂ ਇੱਕ ਚਿੱਠੀ ਲਿਖ ਕੇ ਦੇਣਾ, ਪੰਜੀ ਤੀਹ ਸਿੰਘਾਂ ਦੀ ਸਹਾਇਤਾ ਹਰ ਮਹੀਨੇ ਪੰਜਾਬੀ ਪੜ੍ਹਾਉਣ ਦੀ, ਸਿੱਖੀ ਮਰਿਆਦਾ ਤੇ ਪਰੰਪਰਾਵਾਂ ਦੀ ਦੱਸਣ ਲਈ, ਗੁਰੂ ਗ੍ਰੰਥ ਸਾਹਿਬ ਜੋੜਨ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਜੋ ਵੱਧ ਤੋਂ ਵੱਧ ਹੋ ਸਕਿਆ ਉਹ ਤੁਹਾਨੂੰ ਅਸੀਂ ਉਹ ਸਹਾਇਤਾ ਲੈ ਕੇ ਦਿਆਂਗੇ। ਸਾਡੇ ਵਾਸਤੇ ਇਸ ਤੋਂ ਵੱਧ ਗਿਆ ਕਿਹੜਾ ਕੰਮ ਹੈ? ਇਹ ਦਿੱਲੀ ਤੋਂ ਚੱਲਿਆ, ਸਾਨੂੰ ਕੋਈ ਰਸਤੇ 'ਚ ਸਿੱਖ ਵੀ ਨਹੀਂ ਮਿਲਿਆ, ਇੱਕ ਸਿੱਖ ਮਿਲਿਆ, ਮੁੰਡਾ ਜਿਹਾ ਸੀ। ਤੇ ਉਸ ਜਗ੍ਹਾ ਤੁਸੀਂ ਇਹ ਸਿੱਖੀ ਸਾਂਭ ਕੇ ਰੱਖੀ ਹੋਈ ਹੈ। ਅੱਜ ਮੈਨੂੰ ਪਤਾ ਲੱਗਾ ਕਿ ਸਤਾਸੀ ਸਿੰਘਾਂ ਸਿੰਘਣੀਆਂ ਨੇ ਅੰਮ੍ਰਿਤ ਦੀ ਦਾਤ ਲਈ ਹੈ। ਉਸ ਪਾਸੇ ਵੱਲ ਧਿਆਨ ਦੇਣਾ ਜਿੱਥੇ ਸੰਗਤ ਘੱਟ ਹੋਵੇ, ਸੋਰਸਿਸ ਘੱਟ ਹੋਵਣ, ਤੇ ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ ਜਾਂ ਹੋਰ ਸਿੰਘ ਸਭਾਵਾਂ ਜਿਹੜੀਆਂ ਜਿਹੜੀਆਂ ਸਮਰੱਥ ਹਨ ਸੇਵਾ ਕਰਨ ਦੇ, ਉਹ ਤੁਹਾਡੇ ਇਲਾਕੇ ਵਿੱਚ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ ਕਿਉਂ ਨਾ ਸਹਾਇਤਾ ਦੇਣ। ਮੈਂ ਜਿਹੜੀ ਦਿੱਲੀ ਕਮੇਟੀ ਨੇ ਤੁਹਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਅਸੀਂ ਦੋਵੇਂ ਦਿੱਲੀ ਕਮੇਟੀ ਦੇ ਮੈਂਬਰ ਹੋਣ ਦੇ ਨਾਤੇ ਤੁਹਾਡੇ ਕੋਲੋਂ ਖਿਮਾ ਚਾਹੁੰਦੇ ਹਾਂ, ਤੁਹਾਡੇ ਕੋਲ ਮਾਫੀ ਚਾਹੁੰਦੇ ਹਾਂ। ਤੇ ਗੁਰੂ ਕਰੇਗਾ ਬੜੀ ਛੇਤੀ ਇਹ ਜਿਹੀਆਂ ਕਮੇਟੀਆਂ ਆਉਣਗੀਆਂ ਜਿਹੜੇ ਤੁਹਾਡੀ ਲੋੜ ਨੂੰ ਉਹ ਪੂਰਾ ਕਰਨ ਲਈ ਆਪਣੇ ਧੰਨ ਭਾਗ ਸਮਝਣਗੀਆਂ। ਇਹਨਾਂ ਚੰਦ ਲਫ਼ਜ਼ਾਂ ਰਾਹੀਂ ਜਿੱਥੇ ਮੈਂ ਦਸਮ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀ ਸਮੁੱਚੀ ਸੰਗਤ ਨੂੰ ਵਧਾਈ ਦਿੰਦਾ ਹਾਂ, ਔਰ ਤੁਹਾਨੂੰ ਕਹਿਣ ਦੀ ਲੋੜ ਨਹੀਂ ਹੈ, ਸਾਨੂੰ ਤੁਹਾਨੂੰ ਕਹਿਣ ਦੀ ਲੋੜ ਨਹੀਂ ਕਿ ਤੁਸੀਂ ਆਪਣੇ ਗੁਰੂ ਦੇ ਦੱਸੇ ਕਦਮ ਤੇ ਚੱਲਣਾ। ਮੈਨੂੰ ਦੱਸ ਰਹੇ ਸਨ ਕਿ ਅੱਵਲ ਤੇ ਇੱਥੇ ਕੋਈ ਦਾੜ੍ਹੀ ਦੀ ਬੇਅਦਬੀ ਕਰਨਾ ਹੈ ਨਹੀਂ, ਔਰ ਜੇ ਹੈ ਤੇ ਫਿਰ ਉਹਦਾ ਬਰਾਦਰੀ ਵੱਲੋਂ ਨਿਕਾਰਾ ਕੀਤਾ ਜਾਂਦਾ ਹੈ, ਉਹਨੂੰ ਮੂੰਹ ਨਹੀਂ ਲਾਇਆ ਜਾਂਦਾ। ਇਹ ਗੱਲ ਮੈਂ ਪਾਕਿਸਤਾਨ ਬਣਨ ਤੋਂ ਪਹਿਲਾਂ ਜਿਤਨੇ ਵੀ ਸਾਡੇ ਪੱਛਮੀ ਪੰਜਾਬ ਦੇ ਵਿੱਚ ਇਲਾਕੇ ਸਨ, ਉਹਨਾਂ ਵਿੱਚ ਇਹੀ ਗੱਲ ਪ੍ਰਚਲਿਤ ਸੀ, ਕਿਸੇ ਦੀ ਹਿੰਮਤ ਨਹੀਂ ਸੀ ਹੁੰਦੀ। ਦੋ ਗੱਲਾਂ ਮੈਨੂੰ ਬਚਪਨ ਦੀਆਂ ਹਾਲੇ ਤੱਕ ਯਾਦ ਨੇ। ਇੱਕ, ਲੋਕੀ ਜਿਹੜੇ ਖਾਂਦੇ ਪੀਂਦੇ ਸਨ ਉਹ ਡਾਲਡੇ ਘਿਓ ਦੀ ਪੀਪੀ ਬੜੀ ਛੁਪਾ ਕੇ ਲੈ ਕੇ ਜਾਂਦੇ ਸਨ, ਲੋਕੀ ਇਹਨਾਂ ਕਹਿਣ ਡਾਲਡਾ ਘਿਓ ਖਾਣਾ ਦਾ ਫਟਾਫਟ। ਤੇ ਦੂਸਰੀ, ਸ਼ਰਾਬ ਅਗਰ ਪੀਂਦੇ ਸਨ ਤਾਂ ਬੋਤਲ ਨੂੰ ਛੁਪਾ ਕੇ ਲੈ ਕੇ ਜਾਂਦੇ ਸਨ। ਪਰ ਬਰਾਦਰੀ ਦਾ ਪ੍ਰਭਾਵ ਇੰਨਾ ਸੀ ਕਿ ਕੋਈ ਆਦਮੀ, ਕੋਈ ਬੱਚਾ, ਕੋਈ ਜਨਾਨੀ ਹਿੰਮਤ ਨਹੀਂ ਸੀ ਕਰ ਸਕਦੀ ਕਿ ਗੁਰੂ ਦੇ ਦੱਸੇ ਰਸਤੇ ਤੋਂ ਉਹ ਕਦਮ ਆਪਣੇ ਪਿੱਛੇ ਹਟ ਲਵੇ। ਮੈਂ ਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ, ਜਿਹੜੀ ਗੱਲ ਮੈਨੂੰ ਇਸ ਸੰਗਤ ਵਿੱਚ ਸੁਣਨ ਨੂੰ ਮਿਲੀ ਹੈ, ਇਹ ਗੱਲ ਦੁਨੀਆ ਦੇ ਤਖਤੇ ਵਿੱਚ ਜਿੱਥੇ ਸਿੱਖ ਬੈਠਾ ਹੈ ਇਹ ਮੈਨੂੰ ਸੁਣਨ ਨੂੰ ਮਿਲੇ ਤਾਂ ਮੈਂ ਸਮਝਾਂਗਾ ਸਾਡਾ ਜੀਣਾ ਸਫਲ ਹੋ ਗਿਆ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।